ਪੀਰ ਦੀ ਜੈ ਜੈ।
ਚੋ ਜੀ ਮੇਰਾ ਕੰਨ ਸ਼ੇਰੇ ਸ਼ੇਰੇ ਪਿੱਪਲਾ ਪੀਣਾ ਪਿਆ। ਆਏ ਹੱਸ ਕੇ ਵਿਖਾ ਦੇ। ਸੋ ਜੀ ਇਹ ਹੈ ਸਾਡਾ ਆਮੀਨ, ਆਮੀਨ ਹੈ ਜੀ।
ਅਰੇ ਵੀ ਬੜੇ ਨੇ, ਸੱਚੀ ਗੱਲ ਹੈ, ਮੈਂ ਤਾਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਜੀ। ਸੋ welcome back ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਜੀ ਅੱਜ ਸਾਡੇ ਘਰੇ ਕੌਣ ਆਇਆ?
ਉਹਦਾ ਮੈਨੂੰ ਫੜਾ ਦੇ, ਮੈਨੂੰ ਫੜਾ ਦੇ ਮੋਬਾਈਲ ਕਿੰਨੇ ਕੋਲੇ।
ਸਤਿ ਸ਼੍ਰੀ ਅਕਾਲ ਐ ਕਰਦੇ। ਸੋ ਜੀ ਆਮੀਨ ਆਇਆ ਖਲੋਤਾ ਸਾਡੇ ਘਰੇ।
ਆਮੀਨ ਆਇਆ ਕਰੋ। ਆਮੀਨ ਕਾ ਜੈਮ ਸੀ।
ਪੂਰਾ ਜਾਈ ਇੱਕ ਵਾਰੀ।
ਤੇ ਫਿਰ ਇਹਨਾਂ ਨੂੰ ਪਤਾ ਹੀ ਆ।
ਸੋ ਜੀ ਬੱਚੇ ਲੜ ਰਹੇ ਨੇ ਖੁਸ਼ੀ ਜੀ। ਸੋ ਇਹ ਕੁੜੀ ਨੇ ਸਾਨੂੰ ਸਪੈਸ਼ਲ ਕਿਹਾ ਸੀਗਾ ਅਸੀਂ ਵਲੌਗ ਦੇ ਵਿੱਚ ਆਉਣਾ ਆ। ਸੋ ਜੈ ਮਸੀਹ ਬੋਲ ਦੋ ਸਾਰਿਆਂ ਨੂੰ।
ਜੈ ਮਸੀਹ।
ਤੁਸੀਂ ਵੀ ਬੋਲੋ ਜੀ।
ਜੈ।
ਸੋ ਜੀ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, because ਅਸੀਂ ਸਿੱਖ ਹਾਂ ਜੀ।
ਮੈਂ ਵੀ ਮੈਂ ਵੀ ਜੈ ਪੀਰਾਂ ਦੀ ਲੱਖ ਦਾ ਤੇ ਪੀਰ ਦੀ ਜੈ ਜੈ।
ਚੋ ਜੀ ਮੇਰਾ ਕੰਨ ਸ਼ੇਰੇ ਸ਼ੇਰੇ ਪਿੱਪਲਾ ਪੀਣਾ ਪਿਆ। ਆਏ ਪਿੱਪਲ ਪੀਣਾ ਪਿਆ। ਸੋ ਸਾਡੇ ਗੁੱਡੇ ਦੇ ਸਰਾਣੇ ਲੱਗਾ ਜੀ ਹੀਟਰ।
ਬਸ ਬਸ ਪਈ ਹੋਈ ਹੈ।
ਸੋ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਜੱਤੇ ਮਾਰੀਆਂ ਤੇ ਕਰ ਵੇ ਬੰਦ, ਇਹਨਾਂ ਦੀ ਨੀਤ ਨਹੀਂ ਹੈਗੀ, ਕਰਦੇ ਬੰਦ ਕੁੱਤਾ ਦੇ ਤਿੰਨੇ ਜਾਣੇ।
ਆਲ ਓਏ ਲੈ ਦਸ ਵਲੌਗ ਦੇ ਵਿੱਚੋਂ ਮੈਂ ਗਾਲ ਕੱਢਤੀ ਪਾਗਲ
ਕਿਆ ਮੈਂ ਦੁੱਧ
ਨਹੀਂ ਨਹੀਂ, ਬਸ ਪੈਂਦੀ ਜਾਣੀ ਰੱਜੀ ਹੋਈ ਹੈ, ਐਵੇਂ ਲਾਂਦੇ ਕਰਦੇ
ਹੈ ਕਰ। ਸੋ ਵੀਰ ਜੀ ਸਤਿ ਸ੍ਰੀ ਅਕਾਲ ਸਰ।
ਜਿਹੋ ਜਿਹਾ ਮੂੰਹ ਉਹ ਜਿਹੀ।
ਸਤਿ ਸ੍ਰੀ ਅਕਾਲ ਦੰਦਲਾ। ਸੋ ਜੀ ਅੱਜ ਅਸੀਂ ਲੈ ਕੇ ਆਏ ਹਾਂ ਚਿਵੜਾ ਚਿਵੜਾ। ਹੱਸ ਕੇ ਵਿਖਾ ਦੇ। ਸੋ ਜੀ ਇਹ ਹੈ ਸਾਡਾ ਆਮੀਨ, ਆਮੀਨ ਹੈ ਜੀ।
ਅਰੇ ਵੀ ਬੜੇ ਨੇ, ਸੱਚੀ ਗੱਲ ਹੈ, ਮੈਂ ਤਾਂ ਦੁਖੀ ਆ ਇਹਨਾਂ ਨੂੰ।
ਨਹੀਂ ਨਾ
ਕਰਦੇ ਸੈੱਟ ਕਰਦੇ।
ਕੀ ਕੀਤਾ ਕੀ ਹੈ ਨਾ,
ਸਾਰੀਆਂ ਫਰੈਂਚੀਆਂ ਪਟਾ ਲਈਆਂ ਨੇ।
ਦਸ ਪਾਗਲ ਹੀ ਹੈ ਕਿ।
ਗੁੰਦ ਕੇ ਖੁਸ਼ੀ ਕਰ ਪਿੱਛੋਂ ਗੁੱਤ।
ਗੁੰਦ ਕੇ ਨਾ ਲੂੰਡਾ ਜਿਹਾ ਬਣਾ ਦੇ।
ਸੋ ਹਰਗੁਣ ਤੁਸੀਂ ਕੁਝ ਕਹਿਣਾ ਚਾਹੋਗੇ ਬੇਟਾ?
ਉਹ ਨਹੀਂ।
ਬੇਟਾ ਕੁਝ ਤਾਂ ਬੋਲੋ ਜੀ।
ਚੱਲ ਸੂਰਜ ਸੌਂਦਾ ਪਿਆ ਹੈ, ਰੋਟੀ ਪਾਣੀ ਕਰਨਾ ਹੈ ਕਾਕਾ।
ਮਾਂ ਕੰਦ ਏ ਕੰਦ ਕਿੱਕਾ ਜਿਹਾ ਕੰਦ।
ਤੂੰ ਤਾਂ ਮੇਰਾ ਹੀ ਸਾਰਾ ਕੁਛ ਵਿਖਾਈ ਜਾਨਾ।
ਮੰਮੀ ਲੋਕਾਂ ਨੂੰ ਪਤਾ ਲੱਗ ਗਿਆ ਨਾ ਜੀ ਆਪਾਂ ਕੌਣ ਹੁੰਦੇ ਆ ਜੀ। ਸੋ ਇਸ ਕਰਕੇ ਜ਼ਿਆਦਾ ਨਾ ਬੋਲੋ ਜੀ, ਚੰਗਾ ਨਹੀਂ ਲੱਗਦਾ ਜੀ। ਸੋ ਗਾਇਸ ਤੁਸੀਂ ਗੈਸ ਕਰ ਗਏ ਹੋਵੋਗੇ।
ਮੈਂ ਟੀਵੀ ਵਾਲੇ ਨੇ ਲੱਗਣ ਨਹੀਂ ਦੇਣਾ ਤੇ ਚਾਲੀ ਬੈਗ ਆ ਤੇ ਯਾਰ ਤੂੰ ਡੋਲਦਾ ਹੀ ਕੜੀ ਮਾਰ
ਜਲਦੀ ਲਸਣ ਕੰਡਾ ਛੇਲ ਦੇ ਭਾਈ, ਕੀ ਕਰੂ ਜੇ
ਪੈਰਾਂ ਤੋਂ
ਹੈ
ਹੁਣ ਲਕਵਾ ਨਹੀਂ ਬੋਲਿਆ ਤੂੰ।
ਯਾਰ ਆ ਬੋਲ।
ਸੋ ਜੀ, ਵਲੌਗ ਦੇ ਨਾਲ ਬਣੇ ਰਹੋ, ਵਲੌਗ ਬਹੁਤ ਘੈਂਟ ਹੋਣ ਵਾਲਾ ਜੀ। ਸੋ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਸਾਡਾ।
ਆ ਵੇਖ, ਇੱਕ ਉਹਦੇ ਹੱਥ 'ਚ ਫੜਾਓ। ਆ ਮੈਂ ਉਹ ਦਿਨ ਕਿਹਾ ਸੀ ਹਰਗੁਣ ਤੈਨੂੰ, ਇਹਨੇ ਨਿੱਕਾ ਜਿਹਾ ਟਿੱਕਾ ਲਾਇਆ ਸੀਗਾ।
ਚੋਰੀ ਚੋਰੀ ਜਾਗਦਾ ਪਿਆ।
ਮੈਂ ਕਿਹਾ ਸੀ ਆ ਵੇ ਆ ਲੈ ਕੇ ਜਾ, ਬਹੁਤ ਜੱਚਣਾ ਤੇਰੇ।
ਦੇਖ ਲਓ ਜੀ, ਕਿੰਨਾ ਚਲਾਕ ਬੱਚਾ ਸਾਡੇ ਦਾ।
ਨਹੀਂ, ਮੇਰੇ ਹੱਥਾਂ ਤੇ
ਸਾਡਾ ਕਾਕਾ ਸਾਨੂੰ ਚੋਰੀ ਚੋਰੀ ਵੇਖਦਾ ਏ।
ਫੋਟੋਆਂ ਖਿੱਚੀਆਂ ਜੀ ਸਾਡੇ।
ਨੱਕ ਤੱਕ ਆ ਜਾਣਾ ਮੇਰੇ ਇੱਥੋਂ ਤੱਕ।
ਫੋਟੋਆਂ ਰਹਿ ਗਈਆਂ।
ਵੀਡੀਓ ਵੀ ਨਹੀਂ ਬਣਾਈ ਜੀ।
ਵੀਡੀਓ ਤਾਂ ਬਣ ਗਈ ਹੈ ਤੁਹਾਡੇ ਵੱਲ ਸਾਰਾ ਕੰਮ।
ਕੀ ਬਣੀਆਂ ਨੇ?
ਕਦੀ ਬੁੱਢਾ ਤਾਂ ਤੇ ਆਣਾ ਵੀਡੀਓ ਨਹੀਂ, ਵੀਡੀਓ।
ਵੀਡਗੋ ਵੀਡਗੋ।
ਤੁਸੀਂ ਐਂ ਕਰੇ ਸਾਨੂੰ ਸੈਂਡ ਕਰਿਆ ਚੱਕਾ, ਮੈਂ ਵੇਖਣਾ।
ਪਿਓ ਮੈਂ ਲਾਇਆ।
ਮੈਨੂੰ ਇਹ ਕਹਿੰਦੇ ਕਹਿੰਦੇ ਉਹ ਬੜੀਆਂ ਸੋਹਣੀਆਂ ਲੱਗਦੀਆਂ।
ਇਧਰ ਵੇਖੀ ਸੂਈ ਸੂਈ
ਸੁਈਆਂ ਸੁਈਆਂ ਲਾਈ ਕਿੱਥੇ ਕਿੱਥੇ ਲਾਉਣੀਆਂ?
ਮੈਂ ਆਪੇ ਗੁੱਤਾ ਕੀਤੀਆਂ ਸੀਗੀਆਂ।
ਆ ਸੂਈ ਵਧੀਆ ਲੱਗ ਗਈ ਆ ਵੀ ਇੱਥੇ ਲਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਹ ਬੰਦੇ ਮੇਰੇ ਨਾਲ ਜਾਫਰ ਸੁਬਾਰੀ ਹੁਣਾਂ ਦੇ ਐਜ਼ਾ ਤਿੰਨ ਪਲੇ ਘਰਾਂ ਵਿੱਚ ਸ਼ੇਰ ਜਿਨ੍ਹਾਂ ਨੇ।
ਇੱਧਰ ਲੱਗ ਗਈ।
ਆ ਗ੍ਰਾਈਂਡਰ ਕਰਨਾ ਇਹ ਮੈਂ ਲਾ ਦੇਣੀ ਲੱਡੂ ਤੇ ਗ੍ਰਾਈਂਡਰ ਗਰੂੰਡਰ
ਭਰਿਆ
ਆ ਮੋਬਾਈਲ
ਕਰ ਦੇ।
ਪਿਆ ਰਹਿਣ।
ਪਿਆ ਹੀ ਸੋਫੇ ਤੇ, ਕੋਈ ਜਵਾਕ ਨਾ ਇੱਧਰ ਚੜ ਜਾਵੇ ਆਣ ਕੇ। ਆਲਾ ਸੂਰਜ ਆਪਦੇ ਹੱਥ ਥੱਲੇ ਕਰ ਲਾ ਪਹਿਲਾਂ।
ਸਤਿ ਸ਼੍ਰੀ ਅਕਾਲ।
ਸੂਰਜ ਮੈਂ ਫਰੈਸ਼ ਹੋਵਾਂ ਸਾਰਾ।
ਹਾਂ।
ਵੋ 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 ਵੋ, ਇਹ ਨੈਟ ਤੇ ਪੈ ਗਈ ਹੁਣ ਕੁੜੀਏ,
ਇਹ ਗ੍ਰਾਈਂਡਰ ਕਰ ਦੋ ਧੋ ਕੇ ਦਵਾ ਦਾ ਸੂਟ ਕਰਵਾ ਲਓ ਪੁੱਤ। ਇਹਨੂੰ ਕਹ ਇੱਥੇ ਲੈ ਕੇ ਬਹਿ ਜਾ, ਨਾਲ ਦੁੱਧ ਤੇ ਪਾ ਲਾ ਤੇ ਨਾਲੇ ਕੀ ਨਾ ਉਹਨਾਂ ਨੂੰ ਸੌਂ ਜਾਏਗੀ।
ਇਹ ਨੈਟ ਤੇ ਪੈ ਗਈ।
ਚੱਲ
ਮੇਰੇ ਕਿਵੇਂ
ਕਾਕਾ ਅੱਜ ਸਵੇਰ ਦੇ ਵਾਵਾ ਰੋਈ ਜਾਂਦਾ ਹੈ।
ਆ ਫੜ ਵੇ।
ਪਿਆ ਦੋ ਮੈਂ ਐ ਕਰਕੇ ਲਾਈ।
ਇਹਨੂੰ ਕਿਤੇ ਜੀ ਚੰਗੇ ਲੱਗਦੇ ਨੇ ਤਾਂ ਕਾਲਣ ਹੋਵੇ, ਕਾਲਣ ਚਾਹੁੰਦੀ ਮੈਂ ਕਾਲਣ ਹੋਵਾਂ, ਮੈਂ ਕੱਲਾ ਹੋਵਾਂ।
ਮੰਮੀ
ਇਹ ਮੇਰਾ ਗੁੰਡਾ ਬੰਦਾ ਕੱਲਾ ਰਹਿਣਾ ਚਾਹੁੰਦਾ ਏ।
ਤੁਸੀਂ ਜ਼ਿਆਦਾ ਬੋਲ ਗਏ ਇਹ ਅੱਜ।
ਕਾਲੀ ਏ ਕਾਲੀ।
ਮਕਾਨ ਕਕਾਰਿਆ ਕੰਡ।
ਇਹ ਅੜਿਆ ਪਿਆ, ਰੱਖ ਦੋ ਵਿੱਚ।
ਕੀ ਕਰਦਾ ਪਿਆ ਏ? ਆ ਵੇਰਾ ਇੱਥੇ ਪਾ ਕੇ ਦੁੱਧ ਤੇ ਤੇ ਉਹਨੂੰ ਆ ਖਰਾ ਪਹਿਲਾਂ ਸੋਗਾ ਕਰ।
ਆ
ਆਵੇ ਨੀ ਜਵਾਕਾਂ ਨੂੰ ਵੇਖ ਕੇ ਕਾਲੀ ਪੈਂਦੀ ਘਰ, ਉਹ ਕੱਲੀ ਰਹਿਣਾ ਚਾਹੁੰਦੀ ਸਾਡੇ ਕੋਲ।
ਆ ਫੜਿਆ ਜੇ।
ਉਹ ਤਾਂ ਠੀਕ ਹੈ ਉਹਨੂੰ, ਪਰ ਸੇਕਾ ਜ਼ਿਆਦਾ ਲੱਗਦਾ ਜੀ।
ਕਿ ਫਿਰ ਰਹਿ
ਤੂੰ ਗ੍ਰਾਈਂਡਰ ਕਰ ਦੇ, ਉਹਨਾਂ ਨੂੰ ਲਵਾਣੇ ਤੜਕਾ ਜਿਹਾ ਤੂੰ
ਹੈਲੋ।
ਆ ਮੈਂ ਕਰੂੰ।
ਹੈ ਹਰਗੁਣ,
ਤੇ ਲੂਣ ਮਿਰਚ ਜੋੜੀ ਜਾਵਾਂ।
ਆ ਕੱਸੀ ਵਾਲਾ ਲੱਡੂ ਉਤਾਰੂ।
ਹੈ ਸੀ ਦੈਟ.
ਆ ਲੈ। ਆ ਲੈ ਆ ਤੈਨੂੰ ਨਹੀਂ ਆ ਗਈ ਮੰਮਾ।
ਚਾਚੀ, ਇਹ ਵਿੱਚ ਰੱਖ ਪਿਆ ਦੋ
ਅਰੇ ਔਨ ਡੁਡੂ ਬੀਮਾੜੇ, ਅਰੇ ਡੁਡੂ ਬੀਮਾੜੇ।
ਆ ਵੇ ਲੱਡੂ ਕੱਸੀ।
ਉਹ ਕੰਪਨੀ ਦੀ ਭੈਣ
ਕੱਸ ਦੇਨੀ ਆ, ਇੱਕ ਮਿੰਟ ਰੁਕ ਜਾ। ਆ ਵੀ ਸਾਂਭ ਦੇ ਵਿੱਚ ਮੇਰੇ ਤਾਂ ਹੱਥ ਭਰੇ ਪਏ।
ਭਾਬੀ ਉਹਦੇ ਮੂੰਹ ਚੋਂ ਪਾ ਦੋ।
ਖੁਸ਼ੀ ਜੀ, ਕੁਛ ਕਹਿਣਾ ਚਾਹੋਗੇ ਜੀ ਤੁਸੀਂ?
ਨਹੀਂ ਨਹੀਂ। ਇਹ ਲਾ ਕੇ ਵੀਡੀਓ ਬਣਨੀ ਆ।
ਜੀ ਕੁਛ ਤਾਂ ਕਹੋ ਜੀ, ਅਸੀਂ ਤੁਹਾਡਾ ਵਲੌਗ ਬਣਾ ਰਹੇ ਹਾਂ ਜੀ। ਹਰਗੁਣ ਜੀ, ਤੁਸੀਂ ਕੁਛ ਕਹੋ ਜੀ
ਉਹਦਾ ਮੈਂ ਨਹੀਂ
ਮੇਰੇ ਪੁੱਤ ਆਪੇ ਖੋਲ ਕੇ ਗਾੜੀਆਂ ਗਾੜੀਆਂ ਕੱਢਣੀਆਂ ਪੈਣੀਆਂ ਹੀ ਤੈਨੂੰ।
ਪਲੀਜ਼, ਕੁਛ ਤਾਂ ਕਹੋ ਕਿ ਚੈਨਲ ਸਬਸਕ੍ਰਾਈਬ ਕਰੋ, ਕਿ ਚੈਨਲ ਸਬਸਕ੍ਰਾਈਬ ਨੋ ਕਰ ਲੈ, ਕਿ ਚੈਨਲ, ਚੱਲ ਮੇਰੇ
ਮੈਨੂੰ ਬੋਲਣਾ ਨਹੀਂ ਆਉਂਦਾ।
ਮੈਨੂੰ ਨਾ ਪਤਾ ਦੁੱਧ ਦੇ।
ਪਿੱਛੇ ਪਿੱਛੇ ਬੋਲ, ਕਿ ਚੈਨਲ ਸਬਸਕ੍ਰਾਈਬ ਕਰੋ, ਕਿ ਚੈਨਲ ਸਬਸਕ੍ਰਾਈਬ ਕਰੋ, ਚੈਨਲ ਸਬਸਕ੍ਰਾਈਬ ਕਰੋ, ਬੋਲੋ ਚੈਨਲ।
ਚੈਨਲ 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 ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰੋ।
ਚੱਲ ਤੂੰ ਛੱਡ ਪਰਾਂ। ਖੁਸ਼ੀ,
ਮੈਨੂੰ ਨਾ
ਨਹੀਂ, ਮੈਂ ਮੈਂ ਚੈਨਲ ਸਬਸਕ੍ਰਾਈਬ ਕਰੋ।
ਬੋਲੋ ਚੈਨਲ, ਇੱਕ ਵਾਰੀ ਚੈਨਲ ਸਬਸਕ੍ਰਾਈਬ ਕਰੋ। Oh my God, I am ਅੰਗਰੇਜ਼ ਕੀ ਔਲਾਦ, you know. <laughs>
ਹਾਂ, ਮੈਂ ਵੀ ਨਹਾ ਨੂੰ ਜਾਣਾ ਤਾਂ ਹੀ।
ਕੀ ਦੇਖਦੀ ਹੁਣ ਉੱਤੇ ਉੱਤੇ? ਬੋਲ, ਤੇਰੀ ਵੀਡੀਓ ਬਣਦੀ ਵੀ ਅੱਜ, ਬੋਲ।
ਗੋ ਖਾਣੇ ਪਾਸੇ ਲੈ ਜਾ।
ਸੋ ਗਾਇਸ, ਤੁਸੀਂ ਸਾਡੇ ਜਵਾਕ ਦੇਖ ਚੁੱਕੇ ਹੋ ਜੀ। ਐਦਾਂ ਦੇ ਜਵਾਕ ਹੈਗੇ ਆ ਕਿਸੇ ਦੇ?
ਮੈਂ ਤਾਂ ਨਹੀਂ ਕੁਛ ਕੀਤਾ।
ਸਾਡੀ ਖੁਸ਼ੀ ਕੱਲੀ ਸਿਆਣੀ ਹੈ ਤੇ ਹਰਗੁਣ ਵੀ ਸਿਆਣੀ ਵਿਚਾਰੀ। ਤੇ ਹਾਲੇ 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 ਤੁਹਾਨੂੰ ਇੱਕ ਹੋਰ ਜਲਵਾ ਵਿਖਾਵਾਂਗੇ ਅਸੀਂ, ਅਹ ਸ਼ਾਇਦ ਸ਼ਾਮ ਨੂੰ ਜਾਈਏ ਉਧਰ ਅਸੀਂ।
ਕੰਬਲ ਚ ਨਹੀਂ ਪਈ ਪੇਪਰ।
ਹਾਂ ਹਾਂ, ਕੀ
ਜੋ ਸਾਡਾ ਕਾਕਾ ਜੀ ਨੇ, ਉਹ ਉਹਨਾਂ ਦਾ ਕੀ ਕੰਮ ਹੈ ਜੀ?
ਵਰਦਾਨ।
ਮਾਰਨਿੰਗ ਮਾਰਨਿੰਗ ਜੋ ਰਹਿੰਦੇ ਨੇ ਉਹ ਚਰਚ ਤੇ ਰਹਿੰਦੇ ਨੇ ਜੀ, ਤੇ ਰਾਤ ਨੂੰ ਗੁਰੂ ਦਾ ਨਾਮ ਲੈਂਦੇ ਨੇ।
ਇੱਧਰ ਆ।
ਤੂੰ ਤਾਂ ਗੱਲ ਸੁਣੇਗਾ ਤਾਂ ਫੇਰ ਹੀ।
ਲੈਂਦੇ ਨੇ ਕਿ ਨਹੀਂ ਲੈਂਦੇ ਖੁਸ਼ੀ? ਹਾਂਜੀ ਅੰਮੀ ਜੀ, ਪਿਆਰ ਨਾਲ ਬੋਲਿਓ ਜੀ।
ਉਹ ਗ੍ਰਾਈਂਡਰ ਕਰ ਉਹ ਦੇ।
ਕਿਲੋ ਜੀ।
ਚਲੋ ਤੇਲ ਤੂਲ ਪਾ ਦਵਾਂ।
ਤੇਲ ਤੁਲ ਪਾ ਦਿਓ ਜੀ।
ਮੈਂ ਆਟਾ ਗੁੰਨਣਾ ਵੇ।
ਕੀ ਗਾਣਾ ਸੁਣਾ ਦੇ ਯਾਰ ਫਿਰ ਕੋਈ।
ਨਹੀਂ।
ਯਾਰ ਕੋਈ ਤਾਂ ਸੁਣਾ ਮਾੜਾ ਮੋਟਾ, ਕੋਈ ਥੋੜਾ ਬਹੁਤਾ ਤਾਂ ਸੁਣਾ।
ਸੁੱਚਾ।
ਸੁੱਚਾ ਕਾਲੋ ਸੁਣਾ ਦੇ। ਚੱਲ ਤੂੰ ਇਹਨਾਂ ਦੱਸ ਦੇ ਫੈਨ ਕਿੰਦਾ ਹੈ?
ਨਹੀਂ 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 ਨਹੀਂ।
ਬੱਚਾ ਕਿੰਨੀਆਂ ਪਾਈਆਂ ਹੀ ਨਹੀਂ।
ਕਿੰਦਾ?
ਸੱਤ।
ਤੁਸੀਂ ਕਿੰਦੇ ਫੈਨ ਹੋ?
ਬੀਬੀ ਅਮਰਜੀਤ।
ਕਿੰਦੇ ਫੈਨ ਜੇ?
Guri Singh.
ਓ ਮਾਈ ਗॉड, Guri Singh ਦੇ ਫੈਨ ਹੋ। ਖੁਸ਼ੀ ਖੁਸ਼ੀ ਖੁਸ਼ੀ, ਇੱਕ ਮਿੰਟ, ਖੁਸ਼ੀ ਖੁਸ਼ੀ, ਤੁਸੀਂ ਕਿੰਦੇ ਫੈਨ ਜੇ? ਗੁਰੀ ਸਿੰਘ ਦੇ। ਕਿੰਦੇ?
ਆਲਾ ਮਨ।
ਹਰ ਹਨਕਾ ਹਨਕਾ ਕਿੰਦੇ ਫੈਨ ਜੇ?
ਭਰਾਵਾ ਆਪ ਹੀ ਕਰਕੇ ਗਿਆ, ਫੇਰ ਹੀ ਹੋਵਾਂਗਾ ਦੂਜੇ ਪਾਸੇ।
ਓ ਮਾਈ ਗॉड। ਸੋ ਗਾਇਸ, ਇਹ ਸਾਰੇ ਮੇਰੇ ਫੈਨ ਨੇ, ਤੁਸੀਂ ਵੇਖ ਸਕਦੇ ਹੋ।
ਬਿਲਕੁਲ।
ਤੁਸੀਂ ਕਿੰਨੇ ਫੈਨ ਜੇ?
ਕਿਰਨ ਬਠਿੰਡਾ ਦੇ।
ਕਿਰਨ ਕਿਰਨਾ ਬਠਿੰਡਾ ਦਾ ਫੈਨ ਹੈ ਜੀ ਸਾਡਾ ਵੱਡਾ।
ਜੋੜ ਦੇ ਤੋਂ ਤੇ ਹੋ ਜਾ ਕਿਤੇ ਖਰਾਬ।
ਸੋ ਜੀ ਆਪਾਂ ਘੈਂਟ ਵਲੋਗ ਬਣਾਉਣੇ ਆ, ਸਾਨੂੰ ਕਮੈਂਟਾਂ ਵਿੱਚ ਦੱਸਿਓ। ਇਹ ਤੁਸੀਂ ਦੱਸਣਾ ਹੈ, ਸੋ ਸਾਨੂੰ ਤਾਂ ਲੱਗਦਾ ਵੀ ਅਸੀਂ ਘੈਂਟ ਬਣਾਉਣੇ ਆ।
ਉਹਨੂੰ ਕਹਿ ਤੂੰ ਕੋਲੇ ਗਰਾਡਰ ਨੂੰ ਰੱਖਾ ਪਾਲਾ ਫਿਰ ਤਾਂ ਕਰਾਉਣਾ ਬਣਾ।
ਚੱਲ ਬਸ ਆ ਗਿਆ, ਆ ਗਿਆ ਜੀ। ਸੋ ਜੀ ਸਾਡੇ ਕਾਕੂ ਦਾ ਪਲੰਗ ਬਾਹਰ ਆ ਚੁੱਕਿਆ ਜੀ, ਮੰਮੀ ਜੀ ਵੀ ਨਹਾ ਚੁੱਕੇ ਨੇ ਜੀ।
ਜਾਂ ਵੱਡਿਆਂ ਦਾ ਰਹਿ ਗਿਆ ਆ। ਮੈਂ ਜਿੱਦਣ ਮੈਂ ਨਹਾਉਣਾ ਹੋਇਆ, ਫਿਰ ਦੋ ਦਿਨ ਤੱਕ ਉਦੋਂ ਧੋ ਲਾਂਗਾ। ਚਾਦਰ ਸਾਰੀ ਵਿਛਾ ਕੇ ਨਾ ਸਰਫ ਪਾ ਕੇ ਬੋਕਰ ਤੋਂ ਨਹੀਂ
ਸਾਨੂੰ ਲੱਗਾ ਹੋਇਆ ਜੀ ਪੂਰਾ ਜ਼ੁਕਾਮ। ਸੋ
ਤੌਲੀਆ
ਤੌਲੀਆ ਵੀ ਉਤਨੇ ਹੁਣ ਧੋਣਾ ਵਾ। ਆਹ ਆਪਣਾ ਵੱਡਿਆਂ ਦਾ ਧੋ।
ਸੋ ਜੀ ਇਸ ਦੇ ਨਾਲ ਕਰਦੇ ਜੀ ਵਲੌਗ ਦੀ ਸਮਾਪਤੀ। ਸੋ ਜਿਹੜੇ ਜਿਹੜੇ ਮੇਰੇ ਚੈਨਲ ਤੇ ਨਵੇਂ ਹੈਗੇ ਆ ਜੀ, ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ। ਮੈਨੂੰ ਪਤਾ ਜੀ ਵਲੌਗ ਛੋਟਾ ਹੈ, ਪਰ ਐਡਜਸਟ ਕਰੋ ਜੀ, ਥੋੜੇ ਦਿਨ ਦੀ ਗੱਲ ਹੈਗੀ ਆ, ਫਿਰ ਆਪਾਂ ਵਲੌਗ ਵੱਡੇ ਬਣਾਵਾ ਕਰਾਂਗੇ ਜੀ।
ਧਣੀਆਂ ਧੋ,
ਸੋ ਬੱਚੇ ਗਏ ਆ ਜੀ ਖੇਡਣ ਬਾਹਰ, ਸੋ ਆਉਂਦੇ ਆ ਤੇ ਫਿਰ ਆਪਾਂ ਉਹਨਾਂ ਦਾ ਸੀਨ ਨਹੀਂ ਲੈ ਸਕਦੇ ਕਿਉਂਕਿ ਵਲੌਗ ਦੀ ਸਮਾਪਤੀ ਹੋ ਚੁੱਕੀ ਹੈ ਜੀ।
ਤਾਜ਼ੇ ਪਾਣੀ ਨਾਲ ਧੋ ਦੇ ਵੇ, ਤਾਜ਼ੇ ਪਾਣੀ ਨਾਲ ਧੋ ਦੇ।
ਸੋ ਚੈਨਲ ਨੂੰ ਕਰ ਲਓ subscribe, like, comment with share. So ਜੀ
ਗਿਆਨੀ ਕਰੇ ਨਹੀਂ ਹੈਗਾ ਮੰਮੀ ਨੇ ਅੰਦਰ ਮੈਂ ਫੋਨ ਤੇ ਬੱਤੇ ਮਾਰਦੇ।
ਅਸੀਂ ਖਾ ਰਹੇ ਹਾਂ ਜੀ ਮੈਡੀਸਿਨ, ਕਿਉਂਕਿ ਮੈਡੀਸਿਨ ਜ਼ਰੂਰੀ ਨਾ ਖਾਣੀ ਆ।
ਮੇਰੇ ਕੇ ਲੱਭੀ ਆ ਉਹ ਦਿੱਤੇ ਨੇ ਤੇ ਛੇ ਸੱਤ ਕੈਪਸੂਲ ਸੀ, ਉਦੋਂ ਥੱਲੇ ਡਿੱਗੇ। ਮੈਂ ਕਿਹਾ ਚੱਲ ਤੜਕੇ ਝਾੜੂ ਲਾਉਣਗੇ ਤੇ ਫੜ ਹੀ ਲੈਣੇ ਨੇ।
ਫੋਨ ਕਰਕੇ ਬਣਾਉਣਾ।
ਫੋਨ ਫੜਾਈ ਵੇ।